5 ਤੋਂ 17 ਸਾਲ ਤੱਕ ਦੀਆਂ ਲੜਕੀਆਂ ਨੇ hockey ਖੇਡ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ। ਵਿੰਟਰ ਹਾਕੀ ਕੈਂਪ ਦੀ ਸਮਾਪਤੀ ਮੌਕੇ shiromani akali dal ਦੇ ਬੁਲਾਰੇ ਅਤੇ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਇੱਕ ਲੜਕੀ ਭਾਰਤੀ hockey ਖੇਡ ਟੀਮ ਦੇ ਵਿੱਚ ਸਿਲੈਕਟ ਹੋਈ ਹੈ ਤੇ ਚਾਰ ਲੜਕੀਆਂ ਬਾਦਲ hockey ਅਕੈਡਮੀ ਦੇ ਲਈ ਚੁਣੀਆਂ ਗਈਆਂ ਨੇ।
ਅੱਜ ਮੈਨੂੰ ਆਪਣੇ ਹੀ ਸ਼ਹਿਰ ਦੇ ਵਿੱਚ, ਆਪਣੇ ਹੀ ਦੋਸਤਾਂ ਮਿੱਤਰਾਂ ਦੇ ਵਿੱਚ ਆ ਕੇ ਬਹੁਤ ਖੁਸ਼ੀ ਹੋ ਰਹੀ ਹੈ ਔਰ ਮੈਨੂੰ ਇਸ ਗੱਲ ਦਾ ਮਾਣ ਵੀ ਹੈ ਔਰ ਮੈਂ ਮਹਿਸੂਸ ਕਰਦਾ ਕਿ ਸ਼ਾਇਦ ਅਸੀਂ ਇਸ ਗਰਾਊਂਡਾਂ ਦੇ ਵਿੱਚ ਜਦੋਂ hockey ਖੇਡੇ ਤਾਂ ਉਦੋਂ ਇੰਨੀਆਂ ਫੈਸਿਲਿਟੀਜ਼ ਨਹੀਂ ਸੀ ਜੋ ਮਿਹਰ ਬਾਬਾ ਚੈਰੀਟੇਬਲ ਟਰਸਟ ਨੇ ਜਿਹੜੀਆਂ ਬੱਚਿਆਂ ਨੂੰ ਜਿਹੜੀਆਂ ਐਡੀਆਂ ਵੱਡੀਆਂ ਫੈਸਿਲਿਟੀਜ਼ ਦਿੱਤੀਆਂ ਔਰ ਉਹਨਾਂ ਦਾ ਸਦਕਾ ਜਿਹੜਾ 113 ਬੱਚਾ ਜਿਹੜਾ ਹੈਗਾ ਇਸ ਟਰਸਟ ਦਾ ਅੱਜ ਤੱਕ ਅਲੱਗ-ਅਲੱਗ ਜਿਹੜੀਆਂ ਅਕੈਡਮੀਜ਼ ਹੈਗੀਆਂ, ਉਹਨਾਂ ਦੇ ਵਿੱਚ ਸਿਲੈਕਟ ਹੋ ਚੁੱਕੇ ਆ। ਔਰ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਇਹਨਾਂ 113 ਬੱਚਿਆਂ ਦੇ ਵਿੱਚੋਂ 77 ਕੁੜੀਆਂ ਇਸ ਬਸੀ ਪਠਾਣਾ ਛੋਟੇ ਜਿਹੇ ਸ਼ਹਿਰ ਦੀਆਂ ਔਰ ਇਸ ਤੋਂ ਇਲਾਵਾ ਮੁੰਡੇ, ਔਰ ਇੱਕ ਕੁੜੀ ਜਿਹੜੀ ਹੈਗੀ ਹੈ ਐਕਸੀਲੈਂਸੀ ਦਿੱਲੀ ਦੇ ਵਿੱਚ ਸਿਲੈਕਟ ਹੋਈ ਹੈ, ਜਿੱਥੋਂ ਇੰਡੀਆ ਦੀ ਟੀਮ ਬਣਦੀ ਹੈਗੀ ਹੈ। ਔਰ ਮੈਂ ਇਹ ਸਮਝਦਾ ਕਿ ਇੱਥੋਂ ਦੇ ਬੱਚੇ, ਮੈਕਸਿਮਮ ਬੱਚੇ, ਉਹ ਜਿਹੜਾ ਸਰਦਾਰ parkash singh badal ਨੇ ਆਪਣੇ ਪਿੰਡ ਦੇ ਵਿੱਚ ਇੱਕ ਅਕੈਡਮੀ ਬਣਾ ਕੇ ਬੂਟਾ ਲਾਇਆ ਸੀ, ਉਸ ਬੂਟੇ ਦੇ ਜਿਹੜਾ ਹੈਗਾ ਉਸ ਦੇ ਵਿੱਚ ਐਤਕੀ ਚਾਰ ਕੁੜੀਆਂ ਸਿਲੈਕਟ ਹੋਈਆਂ। ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਹੈਗੀਆਂ ਉਸ ਅਕੈਡਮੀ ਦੇ ਵਿੱਚ, ਬਾਦਲ ਅਕੈਡਮੀ ਦੇ ਵਿੱਚ ਹੋਈਆਂ। ਮੇਰਾ ਅੱਜ ਕਹਿਣ ਦਾ ਭਾਵ ਇੰਨਾ ਹੀ ਹੈਗਾ ਮੇਨ ਕਿ ਜੇ ਤੁਸੀਂ ਗੇਮ ਦੀ ਗੱਲ ਕਰਦੇ ਹੈਗੇ ਤਾਂ ਤੁਹਾਨੂੰ ਸਿਆਸਤ ਛੱਡ ਕੇ ਗੇਮ ਵੱਲ ਹੀ ਧਿਆਨ ਦੇਣਾ ਪਊਗਾ। ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਸਰਕਾਰਾਂ ਦਾ ਜਿਵੇਂ ਅੱਜ ਦਾ ਚਾਹੇ ਮੈਂ ਕਹਿ ਲਵਾਂ ਕਿ ਖੇਡਾਂ ਵੱਲ ਰੁਝਾਨ ਘੱਟ ਹੈ। ਜਦੋਂ ਅਸੀਂ ਹਰਿਆਣੇ ਦੇ ਨਾਲ ਆਪਣੇ ਆਪ ਨੂੰ ਕੰਪੈਰੀਜ਼ਨ ਕਰਦੇ ਹੈਗੇ ਆ, ਅਸੀਂ ਆਪਣੇ ਆਪ ਨੂੰ ਕਹਿੰਦੇ ਆ ਪੰਜਾਬੀ ਬਹੁਤ ਤਕੜੇ ਹੁੰਦੇ ਆ ਜੀ ਬਹੁਤ। ਜਦੋਂ ਤਕੜੇ ਦੀ ਗੱਲ ਕਰਦੇ ਆ, ਸਭ ਤੋਂ ਵੱਧ ਜਿਹੜੀ ਹੈਗੀ ਰੈਸਲਿੰਗ ਅੱਜ ਹਰਿਆਣਾ ਲਈ ਬੈਠਾ, ਸਭ ਤੋਂ ਵੱਧ ਬਾਕਸਿੰਗ ਅੱਜ ਹਰਿਆਣਾ ਲਈ ਬੈਠਾ। ਇਹ ਫਿਰ ਸਾਡੇ 'ਚ ਘਾਟਾਂ ਤਾਂ ਕਿਤੇ ਨਾ ਕਿਤੇ ਹੋਣਗੀਆਂ, ਪਰ ਮੈਨੂੰ ਇਸ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਸ ਘਾਟਾਂ ਪੰਜਾਬ ਲੈਵਲ ਤੇ ਜਿੰਨੀਆਂ ਮਰਜ਼ੀ ਹੋਣ, ਪਰ ਬਸੀ ਪਠਾਣਾ ਨੇ ਇਹ ਘਾਟ ਜਿਹੜੀ ਹੈਗੀ ਹੈ ਮਿਹਰ ਬਾਬਾ ਚੈਰੀਟੇਬਲ ਟਰਸਟ ਦੇ ਸਹਿਯੋਗ ਦੇ ਨਾਲ ਇਹ ਪੂਰੀ ਕਰ ਦਿੱਤੀ ਹੈ। ਔਰ ਅੱਜ ਤੁਸੀਂ ਦੇਖ ਸਕਦੇ ਆ ਕਿ ਗਰਾਊਂਡ ਦੇ ਵਿੱਚ ਕਿੰਨੇ ਹੀ ਨੈਸ਼ਨਲ ਪਲੇਅਰ ਜਿਹੜੇ ਹੈਗੇ ਆ ਖੇਡ ਰਹੇ ਆ ਔਰ ਇੰਨੀ ਧੁੰਦ ਦੇ ਵਿੱਚ ਵੀ ਅੱਜ ਬੱਚਿਆਂ ਦਾ ਉਤਸ਼ਾਹ ਹੈ ਜਿਹੜਾ ਉਹ ਦੇਖਿਆ ਜਾ ਸਕਦਾ ਹੈਗਾ ਔਰ ਬੱਚੇ ਬਹੁਤ ਵਧੀਆ। ਨਾਲ ਦੀ ਨਾਲ ਮੇਰੇ ਨਾਲ ਦੋ ਇੰਟਰਨੈਸ਼ਨਲ ਪਲੇਅਰ ਇੰਦਰਜੀਤ ਚੱਡਾ ਤੇ ਆਪਣਾ ਵਜੀਰ ਚੰਦ ਖੜੇ ਆ, ਜਿਹੜੇ ਅਸੀਂ ਇਕੱਠੇ ਵੀ ਖੇਡਦੇ ਰਹੇ। ਔਰ ਇਹ ਇੰਦਰਜੀਤ ਤਾਂ ਇਸ ਬੱਸੀ ਸਕੂਲ ਦੀ ਹੀ ਪ੍ਰੋਡਕਸ਼ਨ ਹੈਗੀ ਹੈ। ਇੱਥੇ ਤੋਂ ਹੀ ਵੱਡੇ ਹੋਏ, ਇੱਥੇ ਤੋਂ ਹੀ ਖੇਡਣਾ ਸ਼ੁਰੂ ਕੀਤਾ ਔਰ ਅੱਜ ਜਿਹੜਾ ਹੈਗਾ ਦੇਸ਼ ਦਾ ਨਾਂ ਇਹਨਾਂ ਨੇ ਰੋਸ਼ਨ ਕੀਤਾ ਹੈ। ਸੋ ਮੈਂ ਇੱਕ ਵਾਰ ਸਾਰੇ ਜਿੰਨੇ ਇੱਥੇ ਖਿਡਾਰੀ ਹੈ ਤੇ ਨਾਲੇ ਜਿੰਨੇ ਇਸ ਨੂੰ ਟਰਸਟ ਦੇ ਮੈਂਬਰ ਹੈਗੇ ਆ, ਸਾਰਿਆਂ ਨੂੰ ਇੱਕ ਵਾਰ ਫੇਰ ਵਧਾਈ ਦਿੰਦਾ ਔਰ ਮੈਂ ਉਹਨਾਂ ਤੋਂ ਆਸ ਰੱਖਦਾ ਕਿ ਉਦਣ ਮੈਨੂੰ ਬਹੁਤ ਹੋਰ ਵੀ ਖੁਸ਼ੀ ਹੋਊਗੀ ਜਿਸ ਦਿਨ ਸਾਡਾ ਇੱਕ ਪਲੇਅਰ, ਦੋ ਪਲੇਅਰ, ਕੁੜੀਆਂ ਜਿਹੜੀਆਂ ਹੈਗੀਆਂ, ਖਾਸ ਤੌਰ ਤੇ ਗਰੀਬ ਘਰਾਂ ਦੀਆਂ ਕੁੜੀਆਂ ਜਦੋਂ ਇੰਡੀਆ ਦੀ ਟੀਮ ਦੇ ਵਿੱਚ ਆਉਣਗੀਆਂ ਔਰ ਵਰਲਡ ਲੈਵਲ ਤੇ ਖੇਡਣਗੀਆਂ। Thank you.
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ ਚਾਹੁੰਦਾ, ਜਿੰਨੇ ਇਸ ਚੈਰੀਟੇਬਲ ਟਰਸਟ ਦੇ ਮੈਂਬਰਸ ਨੇ, ਪ੍ਰਧਾਨ ਸਾਹਿਬ ਨੇ ਤੇ ਬੱਚੇ ਜਿਹੜੇ, ਮੈਂ ਬੜੀ ਖੁਸ਼ੀ ਹੋ ਰਹੀ ਹੈ ਇੰਨੇ ਬੱਚੇ ਦੇਖ ਕੇ ਕਿ ਇਸ ਇੰਨੀ ਠੰਡ ਦੇ ਵਿੱਚ ਵੀ ਇਸ ਗਿਣਤੀ ਦੇ ਵਿੱਚ ਬੱਚੇ ਆਏ ਹੋਏ ਆ। ਗਰਾਊਂਡ ਦੇ ਵਿੱਚ ਬੜਾ ਵਧੀਆ ਮੈਚ ਚੱਲ ਰਿਹਾ ਤੇ ਉਹਦੀ ਮੈਨੂੰ ਲੱਗਦਾ ਮੈਂ ਸ਼ਹਿ ਕੋਚ ਸਾਹਿਬ ਨੂੰ ਦੇਣਾ ਚਾਹੁੰਦਾ, ਵਜੀਤ ਚੰਦ ਜੀ ਨੂੰ, ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਔਰ ਇਹ ਆਪ ਇਸ ਲੈਵਲ ਦੀ hockey ਖੇਡੇ ਹੋਏ ਆ ਕਿ ਮੇਰੇ ਖਿਆਲ ਇੱਕ ਛੋਟੇ ਬੱਚੇ ਨੂੰ ਦੱਸਣਾ ਇਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੋਏਗੀ। ਤੇ ਮੈਂ ਇੱਥੋਂ ਬੱਸੀ ਪਠਾਣਾ ਦਾ ਮੇਰਾ ਬਰਥ ਹੈ। ਇੱਥੋਂ ਖੇਡਦੇ ਹੋਏ ਮੈਂ ਵਰਲਡ ਕੱਪ ਖੇਡਿਆ ਇੰਡੀਆ ਵੱਲੋਂ, ਗੋਲਡ ਮੈਡਲ ਹੈ ਮੇਰਾ ਵਰਲਡ ਕੱਪ ਦੇ ਵਿੱਚ। ਤੇ ਮੈਂ ਚਾਹੁੰਦਾ ਵੀ ਮੇਰੇ ਸ਼ਹਿਰ ਦੇ ਵਿੱਚੋਂ, ਜਿੱਥੇ ਮੇਰਾ ਜਨਮ ਸਥਾਨ ਹੈ, ਉੱਥੋਂ ਹੋਰ ਵੀ ਬੱਚੇ ਪੈਦਾ ਹੋਣ। ਔਰ ਮੈਨੂੰ ਲੱਗਦਾ ਵੀ ਇਹ ਮਿਹਰ ਬਾਬਾ ਚੈਰੀਟੇਬਲ ਟਰਸਟ ਬਹੁਤ ਵਧੀਆ ਉਪਰਾਲਾ ਕਰ ਰਿਹਾ ਤੇ ਮੇਰੇ ਵੱਲੋਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੇ ਮੈਂ ਕੋਈ ਵੀ ਇਹਨਾਂ ਦਾ ਸਾਥ ਕਿਸੇ ਵੀ ਲੈਵਲ ਤੇ ਫਾਈਨੈਂਸ਼ਲੀ ਜਾਂ ਕੋਈ ਵੀ ਤਰੀਕੇ ਨਾਲ ਮੈਂ ਦੇ ਸਕਦਾ ਹੋਇਆ ਤੇ ਮੈਨੂੰ ਹੁਕਮ ਕਰਨ, ਮੈਂ ਹਮੇਸ਼ਾ ਅਵੇਲੇਬਲ ਰਵਾਂਗਾ। ਤੇ ਕੋਚਿੰਗ ਦੇ ਲੈਵਲ ਤੇ ਵੀ ਜੇ ਮੈਂ ਕਿਤੇ ਮਾੜਾ ਮੋਟਾ ਸਾਥ ਦੇ ਸਕਦਾ ਤਾਂ ਮੈਂ ਆਮ ਆਲਵੇਜ਼ ਅਵੇਲੇਬਲ ਤੇ ਮੇਰਾ ਹਮੇਸ਼ਾ ਟੱਚ ਰਹਿੰਦਾ, ਕਿਉਂਕਿ ਜਿੱਥੇ ਜਿਹਦਾ ਬਰਥ ਹੁੰਦਾ ਉਹ ਹਮੇਸ਼ਾ ਉਸ ਜਗ੍ਹਾ ਨਾਲ ਹਮੇਸ਼ਾ ਜੁੜਿਆ ਰਹਿੰਦਾ ਤੇ ਮੈਂ ਵੀ ਹਮੇਸ਼ਾ ਇਸ ਜਗ੍ਹਾ ਨਾਲ ਜੁੜਿਆ ਰਹਿੰਦਾ ਤੇ ਆਉਂਦਾ ਜਾਂਦਾ ਰਹਿੰਦਾ ਇਸ ਗਰਾਊਂਡ ਦੇ ਵਿੱਚ। ਤੇ ਅੱਗੇ ਤੋਂ ਵੀ ਜੋ ਵੀ ਮੈਨੂੰ ਹੁਕਮ ਲਾਣਗੇ, ਮੈਂ ਅਵੇਲੇਬਲ ਹਾਂ ਜੀ।
ਸਰ, ਸਾਡੇ ਕੋਲੇ ਜਿਹੜੇ ਇਹ ਕੈਂਪ ਚੱਲ ਰਿਹਾ, ਵਿੰਟਰ ਕੈਂਪ, ਇਹ 27 ਤਰੀਕ ਤੋਂ ਲੈ ਕੇ ਜਿਹੜਾ ਹੈਗਾ ਸਾਡਾ ਕੈਂਪ ਕੰਟੀਨਿਊ ਜਿਹੜਾ ਹੈਗਾ ਚੱਲ ਰਿਹਾ ਔਰ ਅੱਜ ਸਮਾਪਤੀ ਹੈ। ਇਸੇ ਤਰ੍ਹਾਂ ਅਸੀਂ ਸਮਰ ਕੈਂਪ ਵੀ ਜਿਹੜਾ ਹੈਗਾ 4 ਦਿਨ ਦਾ ਲਗਾਉਂਦੇ ਹਾਂ ਔਰ ਉਹਦੇ ਵਿੱਚ ਸਾਡੇ ਕੋਲੇ ਅੰਤਰਰਾਸ਼ਟਰੀ ਇੰਟਰਨੈਸ਼ਨਲ hockey ਪਲੇਅਰ ਔਰ ਇਸ ਤੋਂ ਵੀ ਜਿਹੜੇ ਹੋਰ ਜਿਹੜੇ ਲੀਡਰ ਹਨ ਜਾਂ ਜਿਹੜੇ ਆਪਣੇ ਪੋਲਿਟਿਕਸ ਵਿੱਚ ਪਤਵੰਤੇ ਸੱਜਣ ਹਨ, ਉਹ ਵੀ ਸਾਡੇ ਕੋਲੇ ਆਉਂਦੇ ਹਨ। ਔਰ ਸਾਡੇ ਟਰਸਟ ਦੇ ਵਿੱਚ ਜਿਹੜਾ ਜਿੰਨੇ ਬੱਚੇ ਅੱਜ ਤੋਂ 2009 ਤੋਂ ਜਿਹੜਾ ਹੈਗਾ ਕੰਟੀਨਿਊ ਅਸੀਂ ਜਿਹੜਾ ਹੈਗਾ ਇਹ ਸੰਸਥਾ ਜਿਹੜੀ ਹੈਗੀ ਇਹ ਵਿੰਗ ਨੂੰ ਚਲਾ ਰਹੀ ਹੈ, MBCT hockey nursery ਨੂੰ। ਔਰ ਇਹਦੇ ਵਿੱਚ ਜਿਹੜੇ 5 ਸਾਲ ਤੋਂ ਲੈ ਕੇ ਸਾਡੇ ਕੋਲ 17 ਸਾਲ ਦੇ ਬੱਚੇ ਜਿਹੜੇ, ਜਦੋਂ 17 ਸਾਲ ਦਾ ਬੱਚਾ ਹੁੰਦਾ, ਉਸ ਤੋਂ ਬਾਅਦ ਉਹ ਬੱਚੇ ਕਾਲਜ ਵਿੱਚ ਚਲੇ ਜਾਂਦੇ ਹਨ। ਸਾਡੇ ਕੁਝ ਬੱਚੇ ਜਿਹੜੇ ਆਲ ਇੰਡੀਆ ਯੂਨੀਵਰਸਿਟੀ ਚੈਂਪੀਅਨ ਹਨ, ਜਿਹੜੇ ਪੰਜਾਬੀ ਯੂਨੀਵਰਸਿਟੀ ਵੱਲੋਂ ਸਾਡੇ ਸੈਂਟਰ ਦੇ ਬੱਚੇ ਖੇਡੇ ਹਨ, ਔਰ ਦੋ ਕੁੜੀਆਂ ਨੇ ਸਾਡੀ ਇੰਡੀਆ ਦਾ ਕੈਂਪ ਲਗਾਇਆ ਹੈ, ਔਰ ਪੰਜ ਬੱਚੇ ਜਿਹੜੇ ਹੈਗੇ ਨੇ ਸਾਡੇ ਆਰਮੀ ਦੇ ਵਿੱਚ ਸਿਲੈਕਟ ਹੋਏ ਨੇ, ਜੌਬ ਕਰ ਰਹੇ ਨੇ, ਔਰ ਤਿੰਨ ਕੁੜੀਆਂ ਜਿਹੜੀਆਂ ਇੱਕ ਪੰਜਾਬ ਪੁਲਿਸ ਵਿੱਚ ਔਰ ਦੋ ਟੀਚਰ ਜਿਹੜੇ ਹੈਗੇ ਨੇ ਜੌਬ ਕਰ ਰਹੀਆਂ ਨੇ। ਇਸ ਤੋਂ ਇਲਾਵਾ ਮੈਂ ਇਹ ਗੱਲ ਕਹਿ ਸਕਦਾ ਕਿ ਸਾਡੇ ਕੋਲੇ ਹਰ ਰੋਜ਼ 70 ਬੱਚੇ ਜਿਹੜੇ ਹੈਗੇ ਨੇ, ਕੁੜੀਆਂ ਮੁੰਡੇ ਆਉਂਦੇ ਹਨ। ਪਰ ਸਭ ਤੋਂ ਵੱਡਾ ਜਿਹੜਾ ਯੋਗਦਾਨ, ਜਿਵੇਂ ਕਿ ਧਾਰਨੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਉਹਦੇ ਵਿੱਚ ਜਿਹੜੀਆਂ 70 ਕੁੜੀਆਂ ਹਨ, ਕੁੜੀਆਂ ਦਾ ਜਿਹੜਾ ਇੱਥੇ ਜਿਹੜਾ ਪਰਫਾਰਮੈਂਸ ਹੈਗੀ ਹੈ, ਐਕਸੀਲੈਂਟ ਹੈ। ਜਿੰਨੀਆਂ ਵੀ ਪੰਜਾਬ ਦੇ ਵਿੱਚ ਅਕੈਡਮੀਜ਼ ਨੇ, ਭਾਵੇਂ ਉਹ ਸਾਈ ਦੀ ਹੈ, ਭਾਵੇਂ ਉਹ ਪੰਜਾਬ ਸਪੋਰਟਸ ਡਿਪਾਰਟਮੈਂਟ ਦੀ ਹੈ, ਭਾਵੇਂ ਉਹ ਕੋਈ ਪ੍ਰਾਈਵੇਟ ਹੈ, ਹਰ ਅਕੈਡਮੀ ਦੇ ਵਿੱਚ ਲੜਕੀਆਂ ਤੇ ਲੜਕੇ ਸਾਡੇ ਜਿਹੜੇ ਖੇਡ ਰਹੇ ਹਨ। ਔਰ MBCT ਜਿਹੜੀ ਹੈਗੀ ਹੈ, ਪ੍ਰੋਫੈਸਰ HS ਮੇਜੀ ਹੁਣਾਂ ਨੇ ਸ਼ੁਰੂ ਕੀਤੀ ਸੀ, ਔਰ ਉਹਦੇ ਵਿੱਚ ਮੈਂ ਇਹ ਕਹਿ ਸਕਦਾ ਕਿ ਧਾਰਨੀ ਫੈਮਿਲੀ ਜਿੰਨੀ ਹੈਗੀ ਆ, ਉਹਨਾਂ ਦਾ ਵੀ ਜਿਹੜਾ ਸਪੋਰਟਸ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਹੈ। ਔਰ ਸਾਨੂੰ ਹਰ ਵਾਰੀ ਜਦੋਂ ਅਸੀਂ ਅਮਰਦੀਪ ਧਾਰਨੀ ਜੀ ਨੂੰ, ਜਦੋਂ ਐਡਵੋਕੇਟ ਸਾਹਿਬ ਨੂੰ ਸੱਦਦੇ ਹਾਂ, ਔਰ ਉਹ ਸਾਡਾ ਫਾਈਨੈਂਸ਼ੀਅਲੀ ਵੀ ਸਾਡੀ ਹੈਲਪ ਕਰਦੇ ਨੇ, ਇਕਵਿਪਮੈਂਟ ਵੀ ਦਿੰਦੇ ਨੇ ਔਰ ਸਾਨੂੰ ਜਿਹੜੀਆਂ ਬਹੁਤ ਜ਼ਿਆਦਾ ਗਾਈਡੈਂਸ ਦਿੰਦੇ ਨੇ ਸਾਨੂੰ, ਉਹ ਜਿਹੜਾ ਸਭ ਚੀਜ਼ਾਂ ਨਾਲੋਂ ਉੱਤਮ ਹੈ। ਜਿਵੇਂ ਕਿ ਚੱਡਾ ਜੀ ਆਏ ਸਾਡੇ ਦਰਮਿਆਨ, ਇੰਦਰਜੀਤ ਜੀ ਵਰਲਡ ਕੱਪ ਖੇਲੇ ਨੇ, ਪਰ ਵਰਲਡ ਕੱਪ ਤੋਂ ਵੀ ਅਸੀਂ ਉੱਪਰ ਚਾਹੁੰਦੇ ਸੀ ਕਿ ਇਹ ਜਿਹੜੇ ਓਲੰਪਿਕ ਖੇਲ ਸਕਦੇ ਸੀ, ਪਰ ਕੁਝ ਇੰਜਰੀਜ਼ ਕਰਕੇ ਇਹ ਜਿਹੜਾ ਅੱਗੇ ਨਹੀਂ ਜਾ ਸਕੇ। ਪਰ ਮੈਂ ਇਹ ਕਹਿ ਸਕਦਾ ਬੀਇੰਗ hockey ਕੋਚ ਕਿ ਇਹ ਸਾਡੇ ਹਿੰਦੁਸਤਾਨ ਦਾ ਇੱਕ ਸਟਾਰ ਪਲੇਅਰ ਸੀ। ਅਸੀਂ ਜੇ ਕੰਪੈਰੀਜ਼ਨ ਕਰੀਏ ਤੇ ਅਸੀਂ ਪਿੱਲੇ ਨਾਲ ਇਹਨਾਂ ਦਾ ਕੰਪੈਰੀਜ਼ਨ ਕਰ ਸਕਦੇ ਸੀ, ਜਿੰਨੀ ਕੁਆਲਿਟੀ ਐਬਿਲਿਟੀ ਉਸ ਪਲੇਅਰ ਕੋਲੇ ਸੀ। ਭਾਵੇਂ ਕਿ ਮੈਂ ਤੇ ਮੁਹੰਮਦ ਸ਼ਾਹਿਦ ਅਸੀਂ ਉਹ ਵਰਲਡ ਦਾ ਟੌਪ ਪਲੇਅਰ ਸੀ, ਅਸੀਂ ਇਕੱਠੇ ਖੇਲਦੇ ਰਹੇ ਹਾਂ, ਪਰ ਮੈਂ ਇੰਦਰਜੀਤ ਨੂੰ ਉਹਨਾਂ ਦੇ ਨਾਲ ਕੰਪੇਅਰ ਕਰਦਾ, ਇਸ ਲੈਵਲ ਦਾ ਇਹ ਪਲੇਅਰ ਸੀ। ਬਲਕਿ ਹੁਣ ਜਿਵੇਂ ਉਹਨਾਂ ਨੇ ਆਪਣੇ ਵੱਲੋਂ ਹੁਣੇ ਇਹ ਗੱਲ ਕਹੀ ਹੈ ਕਿ ਮੈਂ ਫਾਈਨੈਂਸ਼ੀਅਲੀ ਵੀ ਔਰ ਟੈਕਨੀਕਲੀ ਵੀ ਮੈਂ ਜਿਹੜੀ ਆਪਣੀ ਪਲੇਅਰਾਂ ਦੀ ਸਹਾਇਤਾ ਕਰਾਂਗਾ, ਔਰ ਸਾਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਇਹਨਾਂ ਦੀਆਂ ਸੇਵਾਵਾਂ ਲਾਂਗੇ, ਇਹਨਾਂ ਤੋਂ hockey ਦੇ ਟਿਪਸ ਜਿਹੜੇ ਹੈਗੇ ਨੇ ਅਸੀਂ ਜ਼ਰੂਰ ਸਿੱਖਾਂਗੇ। ਅਮਰਦੀਪ ਧਾਰਨੀ ਜੀ ਜਿਹੜੇ ਹੈਗੇ ਨੇ ਆਪ national hockey player, national handball player ਤੇ ਨੈਸ਼ਨਲ ਫੁੱਟਬਾਲ ਪਲੇਅਰ ਰਹੇ ਨੇ। ਇਹਨਾਂ ਦਾ ਆਸ਼ੀਰਵਾਦ ਵੀ ਸਾਡੇ ਤੇ ਹਮੇਸ਼ਾ ਜਿਹੜਾ ਬਣਿਆ ਰਹਿੰਦਾ ਹੈ ਔਰ ਅਸੀਂ ਅੱਜ ਬੜੇ ਧੰਨਵਾਦੀ ਹਾਂ, ਸਾਡੇ ਕੋਲੇ ਐਡਵੋਕੇਟ ਸਾਹਿਬ ਧਾਰਨੀ ਜੀ ਆਏ ਔਰ ਸਾਡੇ ਕੋਲੇ ਜਿਹੜੇ ਇੰਦਰਜੀਤ ਚੱਡਾ ਜੀ ਆਏ, ਇਹ ਸਾਨੂੰ ਬੜੀ ਖੁਸ਼ੀ ਹੈ ਔਰ ਸਾਨੂੰ ਬਹੁਤ ਅੱਛਾ ਲੱਗਿਆ।